ये दुनिया एक दुल्हन, दुल्हन के माथे की बिंदिया, ये मेरा India, I love my India, वतन मेरा ਇੰਡੀਆ, ਕਰਮ ਮੇਰਾ ਇੰਡੀਆ।
ਆਲ ਸਾਰਿਆਂ ਨੂੰ Happy Independence Day and happy birthday to me also. <laughs> ਮੇਰਾ ਅੱਜ ਬਰਥਡੇ ਵੀ ਹੈ ਔਰ ਅੱਜ ਮੈਂ ਆਪਣਾ ਬਰਥਡੇ ਇਹਨਾਂ ਸਾਰੇ ਬੱਚਿਆਂ ਨਾਲ, ਜੋ ਕਿ ਨੰਨੇ ਗੁਲਿਸਤਾਨ ਤੋਂ NGO ਤੋਂ ਬੱਚੇ ਅਸੀਂ ਨਾਲ ਲੈ ਕੇ ਆਏ ਹਾਂ ਔਰ ਸੀਨੀਅਰ ਸਿਟੀਜ਼ਨਸ ਦੇ ਕੋਲ ਅਸੀਂ ਉਹਨਾਂ ਦੇ ਨਾਲ ਅਸੀਂ ਇੰਜੋਏ ਕਰਨ ਆਏ ਹਾਂ, ਉਹਨਾਂ ਨਾਲ ਅਸੀਂ ਬਲੈਸਿੰਗਸ ਲੈਣ ਆਏ ਹਾਂ ਉਹਨਾਂ ਤੋਂ।
ਅਸੀਂ ਝੰਡੇ ਲੈ ਕੇ ਖੜੇ ਹਾਂ, ਬੱਚਿਆਂ ਨੂੰ ਸਮਝਾ ਰਹੇ ਹਾਂ, ਬੇਟਾ ਆਜ਼ਾਦੀ ਹੈ। ਬੱਚਿਆਂ ਨੂੰ ਉਸ ਦਾ ਕੀ ਪਤਾ ਹੈ ਕਿ ਸਿਰਫ ਇਤਿਹਾਸ ਪੜ੍ਹਿਆ ਬੱਚਿਆਂ ਨੇ, ਜਿਹਦੇ ਵਿੱਚ ਕੁਰਬਾਨੀਆਂ ਸਮਝ ਨਹੀਂ ਆ ਸਕਦੀਆਂ ਜੋ ਸਾਡੇ ਬਜ਼ੁਰਗਾਂ ਨੇ, ਸਾਡੇ ਪੂਰਵਜਾਂ ਨੇ ਦਿੱਤੀਆਂ ਨੇ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਜ਼ਾਦੀ ਸ਼ਬਦ ਇੱਕ ਰਹਿ ਗਿਆ ਹੈ। ਆਜ਼ਾਦੀ ਅਜੇ ਬੜੀ ਚੀਜ਼ਾਂ ਤੋਂ ਸਾਨੂੰ ਆਜ਼ਾਦੀਆਂ ਚਾਹੀਦੀਆਂ ਨੇ। ਸਮਾਜ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਆਜ਼ਾਦੀ ਸੱਚਮੁੱਚ ਮਨਾਣੀ ਹੈ ਨਾ, ਤੇ ਆਪਣੇ ਆਸ-ਪਾਸ ਦੇਖੋ, ਜੇ ਕੋਈ ਮੈਡੀਕਲ ਕਿਸੇ ਨੂੰ ਲੋੜ ਹੈ, ਉਹਨੂੰ ਤੁਸੀਂ ਮਦਦ ਕਰ ਸਕਦੇ ਹੋ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਤੇ ਖਰਚਾ ਕਰ ਸਕਦੇ ਹੋ, ਉਹਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਤੇ ਫਿਰ ਮਨਾਵਾਂਗੇ ਨਾ ਆਜ਼ਾਦੀ ਦਾ ਦਿਵਸ।
बहुत अच्छा लगा यहाँ पे आके, सबका आशीर्वाद प्राप्त करके, एंड होपफुली कि आगे जाके we will do best, क्योंकि सच बोलो तो जो मुझे लगता है कि भारत का जो भविष्य है वो इन छोटे छोटे बच्चों में है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਦੇਸ਼ 79ਵਾਂ ਸੁਤੰਤਰਤਾ ਦਿਵਸ ਮਨਾ ਰਿਹਾ ਤੇ ਉੱਥੇ ਹੀ ਦੇਸ਼ ਪੂਰਾ ਤਿਰੰਗੇ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ। ਨਾਲ ਹੀ ਦੇਖ ਸਕਦੇ ਹੋ ਛੋਟੇ ਛੋਟੇ ਨੰਨੇ ਨੰਨੇ ਬੱਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਫਲੈਗ ਹੋਸਟ ਕੀਤਾ ਗਿਆ ਹੈ। ਨਾਲ ਹੀ ਜਿਹੜੇ Mission Smile ਦੇ ਪ੍ਰੈਜ਼ੀਡੈਂਟ ਸਾਡੇ ਨਾਲ ਨੇ ਸੋਨੀਆ ਮੈਮ, ਗੱਲਬਾਤ ਕਰਦੇ ਹਾਂ। ਕਿਵੇਂ ਹੋ ਮੈਮ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਸੁਤੰਤਰਤਾ ਦਿਵਸ?
ਫਸਟ ਆਫ ਆਲ ਸਾਰਿਆਂ ਨੂੰ Happy Independence Day and happy birthday to me also. <laughs> ਮੇਰਾ ਅੱਜ ਬਰਥਡੇ ਵੀ ਹੈ ਔਰ ਅੱਜ ਮੈਂ ਆਪਣਾ ਬਰਥਡੇ ਇਹਨਾਂ ਸਾਰੇ ਬੱਚਿਆਂ ਨਾਲ, ਜੋ ਕਿ ਨੰਨੇ ਗੁਲਿਸਤਾਨ ਤੋਂ NGO ਤੋਂ ਬੱਚੇ ਅਸੀਂ ਨਾਲ ਲੈ ਕੇ ਆਏ ਹਾਂ ਔਰ ਸੀਨੀਅਰ ਸਿਟੀਜ਼ਨਸ ਦੇ ਕੋਲ ਅਸੀਂ ਉਹਨਾਂ ਦੇ ਨਾਲ ਅਸੀਂ ਇੰਜੋਏ ਕਰਨ ਆਏ ਹਾਂ, ਉਹਨਾਂ ਨਾਲ ਅਸੀਂ ਬਲੈਸਿੰਗਸ ਲੈਣ ਆਏ ਹਾਂ ਉਹਨਾਂ ਤੋਂ, ਉਹਨਾਂ ਨਾਲ ਫਲੈਗ ਹੋਇਸਟਿੰਗ ਕੀਤੀ ਗਈ ਹੈ ਔਰ ਅੱਜ ਬੜਾ ਅੱਛਾ ਮੇਰਾ ਬਰਥਡੇ ਸੈਲੀਬ੍ਰੇਟ ਹੋ ਰਿਹਾ ਹੈ। ਸਾਰਾ ਦੇਸ਼ ਮਨਾਉਂਦਾ ਹੈ ਤਾਂ ਅਸੀਂ ਵੀ ਇੱਕ ਝੰਡੇ ਲਹਿਰਾ ਹੀ ਲੈਂਦੇ ਹਾਂ ਸਾਰਿਆਂ ਪਾਸੇ।
दुनिया ये दुल्हन, ये दुनिया एक दुल्हन, दुल्हन के माथे की बिंदिया, ये मेरा India, I love my India, वतन मेरा ਇੰਡੀਆ, ਕਰਮ ਮੇਰਾ ਇੰਡੀਆ।
ਸੋ ਮੈਂ ਸਭ ਨੂੰ ਇਹੀ ਕਹੂੰਗੀ ਕਿ ਆਪਣੇ ਦੇਸ਼ ਨਾਲ, ਆਪਣੀ ਧਰਤੀ ਨਾਲ ਪਿਆਰ ਕਰੋ। ਆਪਾਂ ਪੰਜਾਬ ਦੀ ਧਰਤੀ ਜਨਮ ਲਿੱਤਾ ਹੈ ਤਾਂ ਆਪਣੀ ਧਰਤੀ ਨਾਲ ਵੀ ਪਿਆਰ ਕਰੋ। ਆਪਣੇ ਬੱਚਿਆਂ ਨੂੰ ਇਸ ਕਾਬਿਲ ਬਣਾਓ ਕਿ ਉਹ ਬਾਹਰ ਜਾਣ ਦੀ ਬਜਾਏ ਆਪਣੇ ਦੇਸ਼ ਦੇ ਵਿੱਚ ਰਹਿ ਕੇ ਉਹਨਾਂ ਅੰਗਰੇਜ਼ਾਂ ਦੇ ਗੁਲਾਮ ਨਾ ਬਣੋ, ਇੱਥੇ ਆ ਕੇ ਤੁਸੀਂ ਕੰਮ ਕਰੋ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੋ। ਕਿਉਂ ਅਸੀਂ ਗੁਲਾਮੀਆਂ ਪਹਿਲੇ ਵੀ ਕਰਦੇ ਸੀ, ਅੱਜ ਵੀ ਕਰੀ ਜਾਂਦੇ ਉਹਨਾਂ ਦੀ ਗੁਲਾਮੀਆਂ। ਮੈਂ ਤਾਂ ਇਹੀ ਚਾਹੂੰਗੀ ਕਿ ਆਪਣੇ ਬੱਚੇ ਹਿੰਦੁਸਤਾਨ 'ਚ ਹੀ ਰਹਿ ਕੇ ਆਪਣੇ ਹਿੰਦੁਸਤਾਨ ਨੂੰ ਅੱਗੇ ਵਧਾਉਣ ਤੇ ਅੱਗੇ ਤੱਕ ਲੈ ਕੇ ਜਾਣ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੋਰ ਕਰਾਂਗੀ, ਆਪਾਂ ਇੰਡੀਪੈਂਡੈਂਸ ਡੇ ਮਨਾ ਰਹੇ ਹਾਂ, ਬਟ ਮੈਨੂੰ ਕਿਤੇ ਨਾ ਕਿਤੇ ਲੱਗਦਾ ਜਿਹੜੇ ਵਿਚਾਰੇ ਸਟਰੀਟ ਡੌਗਸ ਹੈ, ਉਹ ਅੱਜ ਆਪਣੀ ਆਜ਼ਾਦੀ ਖੋ ਰਹੇ ਨੇ। ਮੈਂ ਆਪਣੀ ਸਰਕਾਰਾਂ ਨੂੰ ਬੇਨਤੀ ਕਰਾਂਗੀ, ਰੇਪਿਸਟ ਸ਼ਰੇਆਮ ਘੁੰਮਦੇ ਨੇ, ਪਰ ਇਹ ਜਿਹੜੇ ਡੌਗਸ ਨੇ, ਇਹ ਵਿਚਾਰੇ ਤੁਸੀਂ ਜੇਲ੍ਹਾਂ 'ਚ ਪਾਈ ਜਾਂਦੇ ਹੋ, ਉੱਥੇ ਉਹਨਾਂ ਦੀ ਕੇਅਰ ਕੌਣ ਕਰੇਗਾ, ਕੌਣ ਉਹਨਾਂ ਨੂੰ ਖਾਣਾ ਖਿਲਾਏਗਾ? ਇਸ ਕਰਕੇ ਮਨ ਬਹੁਤ ਕਲਪ ਰਿਹਾ ਹੈ। ਸਾਰੀ ਸਰਕਾਰਾਂ ਨੂੰ ਇਹ ਮੈਂ ਰਿਕੁਐਸਟ ਕਰਾਂਗੀ ਕਿ ਪਲੀਜ਼ ਇਸ ਗੱਲ ਤੇ ਗੌਰ ਕੀਤਾ ਜਾਵੇ, ਜਿਹੜੇ ਰੇਪਿਸਟਾਂ ਨੂੰ ਸਜ਼ਾ ਵੀ ਦਿਵੋ ਤੇ ਇਹ ਵਿਚਾਰੇ ਡੌਗਸ ਨੂੰ ਖਾਣਾ ਵੀ ਖਵਾਓ, ਉਹਨਾਂ ਦਾ ਧਿਆਨ ਰੱਖੋ, ਉਹਨਾਂ ਨੂੰ ਐਦਾਂ ਉਹਨਾਂ ਦੀ ਆਜ਼ਾਦੀ ਨਾ ਖੋਵੋ। ਜੇ ਸਾਰੇ ਆਜ਼ਾਦ ਨੇ ਤੇ ਉਹ ਕਿਉਂ ਨਹੀਂ ਵਿਚਾਰੇ? ਜੇ ਉਹ ਕੋਈ ਤਾਂ ਦੇਖੋ, ਇਨਸਾਨ ਤਾਂ ਇਨਸਾਨ ਵੀ ਗਲਤੀਆਂ ਕਰਦਾ ਤੇ ਉਹ ਡੌਗਸ ਵੀ ਕਈ ਵਾਰ ਗਲਤੀਆਂ ਕਰ ਲੈਂਦੇ ਹੈ, ਤਾਂ ਬੇਜ਼ਬਾਨ ਜਾਨਵਰ ਹੀ ਹੈ ਨਾ, ਉਹ ਮੂੰਹ ਕੁਝ ਬੋਲ ਨਹੀਂ ਸਕਦਾ। ਪਿਆਰ ਦੋਗੇ ਤਾਂ ਉਹਨੂੰ ਵੀ ਪਿਆਰ ਮਿਲੇਗਾ। ਸੋ ਆਪਾਂ ਅਗਰ ਆਜ਼ਾਦ ਦੇਸ਼ ਦੀ ਗੱਲ ਕਰਦੇ ਹਾਂ ਤਾਂ Happy Independence Day to all of you, ਔਰ ਉਹਨਾਂ ਬੇਜ਼ਬਾਨ ਜਾਨਵਰਾਂ ਨੂੰ ਵੀ ਆਜ਼ਾਦ ਕਰਵਾਓ। Happy Independence Day to all of you, ਔਰ ਖੁਸ਼ੀਆਂ ਮਿਲ ਕੇ ਵੰਡਦੇ ਰਹੋ ਤੇ ਖੁਸ਼ੀਆਂ ਨਾਲ ਆਪਣੀ ਜ਼ਿੰਦਗੀ ਦਾ ਇੰਜੋਏ ਕਰੋ। And thank you so much all of you ਜਿਨ੍ਹਾਂ ਨੇ ਮੈਨੂੰ ਆਪਣਾ ਪਿਆਰ, ਇੰਨੀਆਂ ਬਲੈਸਿੰਗਸ ਦਿੱਤੀਆਂ ਮੇਰੇ ਬਰਥਡੇ ਦੇ ਉੱਤੇ। Thank you so much.
Ma'am, ਆਜ਼ਾਦੀ ਦੇ ਮੌਕੇ ਤੇ ਪੂਰੇ ਦੇਸ਼ ਦੇ ਵਿੱਚ ਇਵੈਂਟਸ ਹੋ ਰਹੇ ਨੇ ਤੇ ਛੋਟੇ ਛੋਟੇ ਬੱਚਿਆਂ ਦੇ ਨਾਲ ਕਿੱਦਾਂ ਸੈਲੀਬ੍ਰੇਟ ਕਰਨ ਦੇ ਲਈ ਸੋਚਿਆ?
ਕਹਿੰਦੇ ਆ ਨਾ ਕਿ ਇੰਡੀਆ ਦੇ ਲਈ ਅਸੀਂ ਇਹ ਕਹਿੰਦੇ, जहाँ सत्य अहिंसा और धर्म का पग पग लगता मेला, वो भारत देश है मेरा। ਮੈਨੂੰ ਲੱਗਦਾ ਆਜ਼ਾਦੀ ਸ਼ਬਦ ਨਾ ਹੁਣ ਕਿਤਾਬਾਂ ਲਈ ਰਹਿ ਗਿਆ ਹੈ ਕਿ ਕੁਝ 15 ਅਗਸਤ ਮਨਾ ਰਹੇ ਹਾਂ, ਕਦੇ ਅਸੀਂ 26 ਜਨਵਰੀ ਮਨਾ ਰਹੇ ਹਾਂ। ਅਸੀਂ ਝੰਡੇ ਲੈ ਕੇ ਖੜੇ ਹਾਂ, ਬੱਚਿਆਂ ਨੂੰ ਸਮਝਾ ਰਹੇ ਹਾਂ, ਬੇਟਾ ਆਜ਼ਾਦੀ ਹੈ। ਬੱਚਿਆਂ ਨੂੰ ਉਸ ਦਾ ਕੀ ਪਤਾ ਹੈ ਕਿ ਸਿਰਫ ਇਤਿਹਾਸ ਪੜ੍ਹਿਆ ਬੱਚਿਆਂ ਨੇ, ਜਿਹਦੇ ਵਿੱਚ ਕੁਰਬਾਨੀਆਂ ਸਮਝ ਨਹੀਂ ਆ ਸਕਦੀਆਂ ਜੋ ਸਾਡੇ ਬਜ਼ੁਰਗਾਂ ਨੇ, ਸਾਡੇ ਪੂਰਵਜਾਂ ਨੇ ਦਿੱਤੀਆਂ ਨੇ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਜ਼ਾਦੀ ਸ਼ਬਦ ਇੱਕ ਰਹਿ ਗਿਆ ਹੈ। ਆਜ਼ਾਦੀ ਅਜੇ ਬੜੀ ਚੀਜ਼ਾਂ ਤੋਂ ਸਾਨੂੰ ਆਜ਼ਾਦੀਆਂ ਚਾਹੀਦੀਆਂ ਨੇ। ਕਿੰਨੀਆਂ ਕੁਰੀਤੀਆਂ ਨੇ, ਬੱਚਿਆਂ ਨੂੰ ਅਜੇ ਤੱਕ ਨਾ ਕੋਈ ਪੜ੍ਹਾਈ ਦਾ ਬੱਚੇ ਦਾ ਵਸੀਲਾ ਨਹੀਂ, ਰਹਿਣ ਦਾ ਕੋਈ ਵਸੀਲਾ ਨਹੀਂ। ਅਸੀਂ ਸਲਮ ਏਰੀਆ ਦੇ ਬੱਚੇ ਲਿਆ, ਤੁਸੀਂ ਏਰੀਆ 'ਚ ਵੜ ਕੇ ਦੇਖੋ, ਤੁਸੀਂ ਦੁਬਾਰਾ ਕਦੇ ਨਹੀਂ ਜਾਓਗੇ। ਕੁਝ ਪਤਾ ਨਹੀਂ ਹੈ ਸਫਾਈਆਂ ਦਾ। ਮੈਂ ਮੰਨਦੀ ਹਾਂ ਪੇਰੈਂਟਸ ਦਾ ਹੈਗਾ ਵੀ ਕਿ ਉਹਨਾਂ ਨੂੰ ਸਫਾਈ ਕਰਨੀ ਚਾਹੀਦੀ ਹੈ, ਪਰ ਐਸਾ ਬਹੁਤ ਮੁਸ਼ਕਿਲ ਹੈਗਾ ਵੇ। ਬੜੀਆਂ ਚੀਜ਼ਾਂ ਨੇ, ਔਰਤ ਸੇਫ ਨਹੀਂ ਹੈ, ਔਰਤਾਂ ਨੂੰ ਦਬਾ ਕੇ ਰੱਖ ਰਹੇ ਆ। ਕੋਈ ਕੰਮ ਤੇ ਤੁਹਾਨੂੰ ਪਤਾ ਹੀ ਹੈ ਕਿ ਜੇ ਬਾਹਰ ਕਰਨ ਨਿਕਲਦੀ ਹੈ, ਹਜ਼ਾਰ ਅੱਖਾਂ ਉਹਨੂੰ ਘੂਰਦੀਆਂ ਨੇ, ਕਈ ਕੁਰੀਤੀਆਂ ਨੇ। ਮੈਂ ਇਸ ਵੇਲੇ ਖੁਸ਼ੀ ਦੇ ਮੌਕੇ ਤੇ ਇੰਨਾ ਕੁਝ ਨਹੀਂ ਕਹਿਣਾ, ਮੈਨੂੰ ਬਹੁਤ ਖੁਸ਼ੀ ਹੈ, ਮੈਂ ਆਜ਼ਾਦ ਹਾਂ ਤਾਂ ਹੀ ਮੈਂ ਅੱਜ ਸਾਰਿਆਂ 'ਚ ਵਿਚਰ ਰਹੀ ਹਾਂ। ਪਰ ਸਮਾਜ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਆਜ਼ਾਦੀ ਸੱਚਮੁੱਚ ਮਨਾਣੀ ਹੈ ਨਾ, ਤੇ ਆਪਣੇ ਆਸ-ਪਾਸ ਦੇਖੋ, ਜੇ ਕੋਈ ਮੈਡੀਕਲ ਕਿਸੇ ਨੂੰ ਲੋੜ ਹੈ, ਉਹਨੂੰ ਤੁਸੀਂ ਮਦਦ ਕਰ ਸਕਦੇ ਹੋ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਤੇ ਖਰਚਾ ਕਰ ਸਕਦੇ ਹੋ, ਉਹਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਤੇ ਫਿਰ ਮਨਾਵਾਂਗੇ ਨਾ ਆਜ਼ਾਦੀ ਦਾ ਦਿਵਸ। ਮੋਦੀ ਜੀ ਨੇ ਅੱਜ ਮੈਂ ਸਵੇਰੇ ਭਾਸ਼ਣ ਸੁਣਿਆ, ਉਹ ਕਹਿੰਦੇ ਆ ਜੀ 2047 ਤੱਕ 100 ਸਾਲਵਾਂ ਜਿਹੜਾ ਮਨਾਵਾਂਗੇ। ਮੈਂ ਵੇਟ ਕਰ ਰਹੀ ਹਾਂ, ਜੇ ਮੈਂ ਜਿੰਦਾ ਰਹੀ ਤਾਂ ਮੈਂ ਦੇਖਣਾ ਚਾਹੁੰਦੀ ਹਾਂ ਕਿ 100ਵੇਂ ਸਾਲ ਤੇ ਅਸੀਂ ਕਹਿ ਪਾਵਾਂਗੇ, ये भारत देश है ਮੇਰਾ, ਜਿਹਦੇ ਵਿੱਚ ਸੱਚਮੁੱਚ ਨਾ ਧਰਮ ਦੀ ਲੜਾਈ ਹੈ, ਨਾ ਅਹਿੰਸਾ ਵੀ। ਅਹਿੰਸਾ ਕਿੱਥੇ ਹੈ? ਤੁਹਾਨੂੰ ਪਤਾ ਹੀ ਹੈ, ਤੁਸੀਂ ਸੜਕਾਂ ਤੇ ਨਿਕਲ ਜਾਓ ਜਰਾ ਜਿਹਾ ਰਾਤ ਨੂੰ, ਚਾਹੇ ਸਾਡੇ ਬੱਚੇ ਨੇ, ਚਾਹੇ ਲੇਡੀਜ਼ ਨੇ, ਅਸੀਂ ਸਾਰੇ ਡਰੇ ਹੋਏ ਹਾਂ। ਅਸੀਂ ਸੜਕਾਂ ਤੇ ਨਹੀਂ ਨਿਕਲ ਸਕਦੇ, ਪਤਾ ਹੀ ਨਹੀਂ ਕਿੱਥੋਂ ਹਮਲਾ ਹੋ ਜਾਣਾ, ਕਿੰਨੇ ਸਮਾਨ ਖੋਹ ਲੈਣਾ। ਬਾਕੀ ਮੈਂ ਤਾਂ ਇਹੀ ਕਹਿਣਾ ਚਾਹਾਂਗੀ, ਹੈਪੀ ਇੰਡੀਪੈਂਡੈਂਸ ਡੇ ਮਨਾਓ ਤੇ ਸਹੀ ਸਹੀ ਅਰਥਾਂ 'ਚ ਮਨਾਓ ਨਾ ਹੈਪੀ ਇੰਡੀਪੈਂਡੈਂਸ ਡੇ, ਫੇਰ ਸਮਝਾਂਗੇ ਜਿੰਨਾ ਪਾਰਟ ਸਾਨੂੰ ਸਮਝ ਆਂਦਾ, ਅਸੀਂ ਆਪਣਾ ਕਰਦੇ ਹਾਂ। ਤੁਸੀਂ ਵੀ ਸਾਨੂੰ ਜੁਆਇਨ ਕਰ ਸਕਦੇ ਹੋ। ਬਹੁਤ ਸਾਰੇ ਪੈਸੇ ਨਹੀਂ ਲੱਗਦੇ, ਪੈਸੇ ਜ਼ਰੂਰ ਲੱਗਦੇ ਨੇ ਜਦੋਂ ਭਲੇ ਦਾ ਕੰਮ ਕਰਦੇ ਹਾਂ। ਜੁਆਇਨ ਕਰਿਆ ਕਰੋ, ਬੜੀ ਖੁਸ਼ੀਆਂ ਨੇ Mission Smile 'ਚ, ਆ ਕੇ ਤਾਂ ਦੇਖੋ। Thank you, ਮੈਂ ਇੰਤਜ਼ਾਰ ਕਰਾਂਗੀ ਤੁਹਾਡਾ।
ਸੋ ਬਹੁਤ ਹੀ ਸੋਹਣਾ ਜਿਹੜਾ ਮੈਸੇਜ ਮੈਡਮ ਨੇ ਦਿੱਤਾ ਹੈ ਤੇ ਨਾਲ ਹੀ ਜਿਹੜਾ ਹੈ 12ਵੀਂ ਵਾਰ ਲਗਾਤਾਰ ਪੀਐਮ ਮੋਦੀ ਦੇ ਵੱਲੋਂ ਜਿਹੜਾ ਹੈ ਲਾਲ ਕਿਲੇ ਤੋਂ ਝੰਡਾ ਫਹਿਰਾਇਆ ਗਿਆ ਤੇ ਨਾਲ ਹੀ ਜਿਹੜਾ ਹੈ 13 ਮਿੰਟ ਦਾ ਸਭ ਤੋਂ ਸ਼ੁਰੂਆਤੀ ਭਾਸ਼ਣ ਦੇ ਵਿੱਚ 13 ਮਿੰਟ ਲਗਾਤਾਰ ਉਹਨਾਂ ਨੇ ਆਪਰੇਸ਼ਨ ਸਿੰਦੂਰ ਦੇ ਬਾਰੇ ਗੱਲ ਕੀਤੀ। ਤੇ ਨਾਲ ਹੀ ਅਸੀਂ ਮੌਜੂਦ ਹਾਂ Ludhiana ਦੇ ਜਿਹੜੇ ਸੀਨੀਅਰ ਸਿਟੀਜ਼ਨ ਕਾਉਂਸਲ ਦੇ ਵਿਖੇ, ਜਿੱਥੇ ਦੇਖ ਸਕਦੇ ਹੋ ਸੋਹਣੇ ਸੋਹਣੇ ਜਿਹੜੇ ਛੋਟੇ ਛੋਟੇ ਜਿਹੜੇ ਨੰਨੇ ਨੰਨੇ ਬੱਚੇ ਨੇ, ਉਹਨਾਂ ਦੇ ਵੱਲੋਂ ਜਿਹੜੀ ਸੋਹਣੀ ਸੋਹਣੀ ਪਰਫਾਰਮੈਂਸ ਜਿਹੜੀ ਹੈ ਰਾਸ਼ਟਰ ਗੀਤਾਂ ਦੇ ਉੱਤੇ ਦਿੱਤੀ ਗਈ ਤੇ ਨਾਲ ਹੀ ਜਿਹੜਾ ਹੈ ਇਹਨਾਂ ਦੇ ਵੱਲੋਂ ਬਹੁਤ ਹੀ ਸੋਹਣੀ ਸੋਹਣੀ ਜਿਹੜੀ ਹੈ ਝਾਕੀਆਂ ਨਿਕਾਲੀਆਂ ਗਈਆਂ ਤੇ ਨਾਲ ਹੀ ਜਿਹੜਾ ਹੈ ਫਲੈਗ ਹੋਸਟਿੰਗ ਦੇ ਨਾਲ ਜਿਹੜਾ ਹੈ ਇਸ ਇਵੈਂਟ ਦੀ ਸ਼ੁਰੂਆਤ ਹੋਈ। ਹੁਣ ਵੀ ਜਿਹੜਾ ਹੈ ਅੰਦਰ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਦੇ ਵੱਲੋਂ ਜਿਹੜੇ ਹੈ ਰਾਸ਼ਟਰ ਗੀਤ ਗਾਏ ਜਾ ਰਹੇ ਨੇ ਤੇ ਰਾਸ਼ਟਰਗਾਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਹਾਂ। ਸੀਨੀਅਰ ਸਿਟੀਜ਼ਨ ਕਾਉਂਸਲ ਦੇ ਪ੍ਰੈਜ਼ੀਡੈਂਟ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਸਰ, ਕਿਸ ਤਰੀਕੇ ਜਿਹੜਾ ਹੈ ਆਜ਼ਾਦੀ ਦਾ ਮਹੋਤਸਵ ਅੱਜ ਮਨਾਇਆ ਜਾ ਰਿਹਾ ਹੈ?
ਇਹ ਮੈਂ ਪ੍ਰੈਜ਼ੀਡੈਂਟ ਸੀਨੀਅਰ ਕੌਂਸਲ ਮਹਿੰਦਰ ਗੁਪਤਾ ਬੋਲ ਰਿਹਾ ਤੇ ਅਸੀਂ ਹਰ ਪ੍ਰੋਗਰਾਮ ਮਨਾਉਂਦੇ ਹਾਂ ਇੱਥੇ, 26 ਜਨਵਰੀ, 15 ਅਗਸਤ, 2 ਅਕਤੂਬਰ, ਤੀਜਾਂ ਦਾ ਤਿਉਹਾਰ ਹੋਇਆ, ਮਦਰਸ ਡੇ ਹੋਇਆ, ਫਾਦਰਸ ਡੇ ਹੋਇਆ। ਹਰ ਮਹੀਨੇ ਦੇ ਐਂਡ 'ਚ ਅਸੀਂ ਸਾਰੇ ਸੀਨੀਅਰ ਮੈਂਬਰਾਂ ਦੇ ਬਰਥਡੇ ਮਨਾਉਂਦੇ ਹਾਂ, ਜਿਸ ਉਸ ਮਹੀਨੇ 'ਚ ਆਉਂਦੇ ਆ। ਤੇ ਸਾਡੇ ਮੈਂਬਰ 150, ਲਗਭਗ 100 ਮੈਂਬਰ ਪ੍ਰੈਜ਼ੈਂਟ ਹੁੰਦੇ ਆ, 100 ਫੈਮਲੀਜ਼।
ਕਿੰਨੇ ਕੁ ਮੈਂਬਰ ਨੇ? ਜੀ, ਤੇ ਅੱਜ ਕਿੱਦਾਂ ਇੰਜੋਏ ਕੀਤਾ?
ਅੱਜ ਬਹੁਤ ਇੰਜੋਏ ਕੀਤਾ। ਸਾਡੇ ਨਾਲ ਸਮਾਈਲ ਵਾਲੇ ਵੀ ਜੁਆਇਨ ਕੀਤੇ ਆ ਤੇ ਉਹਨਾਂ ਨੇ ਹੋਰ ਰੌਣਕਾਂ ਵਧਾਤੀਆਂ। ਉਹਨਾਂ ਨਾਲ ਬੱਚੇ ਆਏ ਸੀਗੇ ਸਲਮ ਏਰੀਆ ਚੋਂ, ਉਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਕਿ ਛੋਟੇ ਬੱਚੇ ਵਿਚਾਰੇ ਇੰਜੋਏ ਕਰ ਰਹੇ ਨੇ ਸਾਡੇ ਨਾਲ ਮਿਲ ਕੇ। ਸਾਨੂੰ ਵੀ ਬੜੀ ਖੁਸ਼ੀ, ਉਹਨਾਂ ਨੂੰ ਬੜੀ ਖੁਸ਼ੀ ਹੋਈ। ਇੱਕ ਬੜਾ ਚੰਗਾ ਉਪਰਾਲਾ ਕਰ ਰਹੇ ਨੇ ਉਹ ਕਿ ਉਹ ਬੱਚਿਆਂ ਨੂੰ ਨਾਲ ਲਿਆ ਕੇ ਉਹ ਇੰਜੋਏ ਕਰਾਉਂਦੇ ਆ, ਖਾਂਦੇ ਪਿਲਾਉਂਦੇ ਆ ਤੇ ਥੋੜ੍ਹਾ ਜਿਹਾ ਪ੍ਰਿਵਿਲੇਜ।
ਦੇਸ਼ ਭਗਤੀ ਗੀਤਾਂ ਦੇ ਪਰਫਾਰਮੈਂਸ ਕਰ ਰਹੇ ਸੀ।
ਦੇਖਿਆ, ਸਾਡੇ ਹੁਣ ਸਾਰੇ ਜਿਹੜੇ ਮੈਂਬਰ ਨੇ ਸਾਡੇ ਸਿੰਗਰ ਨੇ, ਕਾਫੀ ਅੱਛੇ ਸਿੰਗਰ ਨੇ ਉਹ। ਫਿਰ ਇਹਦੇ ਵਿੱਚ ਸਾਰੇ ਦੇਸ਼ ਭਗਤੀ ਗੀਤ ਗਾਏ ਉਹਨਾਂ ਨੇ, ਬੜਾ ਸਮਾਂ ਬੰਨ੍ਹਿਆ ਉਹਨਾਂ ਨੇ, ਬਹੁਤ ਚੰਗਾ ਕੀਤਾ। ਅਸੀਂ ਹਰ ਹਫਤੇ ਸ਼ਨੀਵਾਰ ਐਤਵਾਰ ਵੀ ਨਾ ਇੱਥੇ ਸਿੰਗਿੰਗ ਦਾ ਪ੍ਰੋਗਰਾਮ ਕਰਦੇ ਹਾਂ, ਜਨਰਲ ਸਿੰਗ, ਫਿਲਮੀ Song ਜਾਂ ਪੰਜਾਬੀ Song, folk Song ਸਾਰੇ ਗਾਉਂਦੇ ਹਾਂ ਤੇ ਇੰਜੋਏ ਕਰਦੇ ਹਾਂ ਸਭ ਨੂੰ।
ਸੋ ਨੰਨੇ ਗੁਲਿਸਤਾਨ ਦੇ ਮੈਂਬਰ ਸਾਡੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮੈਮ।
नमस्ते और आप सभी को हैप्पी इंडिपेंडेंस डे, स्वतंत्रता दिवस की हार्दिक शुभकामनाएं। और हम लोग हैं एनजीओ नन्हे गुलिस्तान की तरफ से और हम यहाँ पे आए हैं स्माइल एनजीओ जो है, जो कि सोनिया मैम चलाते हैं, वो हमारे को यहाँ पे लेकर आए हैं। और ये एक बहुत ही प्राउड फीलिंग है क्योंकि यहाँ पे आके हमें पता चला है कि सीनियर सिटीजन्स के साथ हमारे बच्चों ने पहली बारी किया है। हम लोग 8 सालों से जो, she is the president of my NGO and she is Rupika ma'am, तो हम लोग 8 सालों से हम लोग एनजीओ चला रहे हैं, लेकिन ये एक फ़र्स्ट टाइम है व्हेन जबकि एक हमारे को हम लोग इंटरेक्ट कर रहे हैं कि सीनियर सिटीजन्स के साथ। और इस तरह से जो फ्लैग होस्टिंग हुई है उसमें हमारे बच्चों को भी बहुत अच्छा लगा है। बहुत अच्छा लगा यहाँ पे आके सबका आशीर्वाद प्राप्त करके एंड होपफुली के आगे जाके we will do best, क्योंकि सच बोलो तो जो मुझे लगता है कि भारत का जो भविष्य है वो इन छोटे छोटे बच्चों में है। ज़रूरी नहीं है कि बच्चों का जो भारत का भविष्य है वो स्लम्स में भी है, जो स्लम्स में रहते हैं। और जो हमारा एनजीओ है वो अपलिफ्टमेंट करता ही सिर्फ स्लम बच्चों की है। वो यहाँ पे आए हैं, उनको भी मेन स्ट्रीम में आने का मौका मिला है और इसके लिए मैं स्माइल एनजीओ की बहुत आभारी हूँ कि जिन्होंने हमारे को यहाँ पे आने का न्योता दिया। और फिर एक बारी फिर से मेरी तरफ से and from the entire team of Nanhe Gulistan, we wish all our Indians in India and in abroad happy, happy Independence Day. जय हिंद, जय भारत की सेना।
ਸੋ ਜਿੱਥੇ ਪ੍ਰਧਾਨ ਮੰਤਰੀ ਦੇ ਵੱਲੋਂ ਜਿਹੜਾ ਹੈ ਆਤੰਕਵਾਦ ਦੀ ਗੱਲ ਕੀਤੀ ਗਈ, ਉੱਥੇ ਹੀ ਜਿਹੜਾ ਹੈ ਇਸ ਦਾ ਸਿੱਧਾ ਅਸਰ ਜਿਹੜਾ ਹੈ ਪੰਜਾਬ ਦੇ ਬਾਰਡਰ ਏਰੀਆਜ਼ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਅਟਾਰੀ ਬਾਰਡਰ ਤੇ ਭਾਵੇਂ 13 ਮਈ ਨੂੰ ਜਿਹੜੀ ਹੈ ਰਿਟਰੀਟ ਸੈਰੇਮਨੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਸੀ, ਕੀਤੀ ਗਈ ਸੀ, ਬਟ ਉੱਥੇ ਹੀ ਜਿਹੜਾ ਹੈ ਅੱਜ ਜਿਹੜੇ ਮਿਠਾਈਆਂ ਦਾ ਆਦਾਨ ਪ੍ਰਦਾਨ ਕਿੱਥੇ ਉਹ ਨਹੀਂ ਹੋ ਪਾਵੇਗਾ। ਤੇ ਨਾਲ ਹੀ ਇਹ 6 ਸਾਲਾਂ ਬਾਅਦ ਦੁਬਾਰਾ ਤੋਂ ਜਿਹੜਾ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਲਾਸਟ ਜਦ ਇਹ ਮਿਠਾਈਆਂ ਦਾ ਆਦਾਨ ਪ੍ਰਦਾਨ ਬੰਦ ਹੋਇਆ ਸੀ, ਇਹ ਉਸ ਵੇਲੇ ਹੋਇਆ ਸੀ ਜਦ ਪੁਲਵਾਮਾ ਅਟੈਕ ਹੋਇਆ ਸੀ ਤੇ ਇਸ ਤੋਂ ਬਾਅਦ 3 ਸਾਲ ਇਹ ਜਿਹੜਾ ਹੈ ਮਿਠਾਈਆਂ ਦਾ ਆਦਾਨ ਪ੍ਰਦਾਨ ਜਿਹੜਾ ਹੈ ਬੰਦ ਹੋ ਗਿਆ ਸੀ। ਤੇ ਨਾਲ ਹੀ ਐਤਕੀ ਜਿਹੜਾ ਹੈ ਹੁਣ ਆਪਰੇਸ਼ਨ ਸਿੰਦੂਰ ਦੀ ਜਿਹੜੀ ਇਹ ਗੱਲ ਕੀਤੀ ਗਈ ਪ੍ਰਧਾਨ ਮੰਤਰੀ ਦੇ ਵੱਲੋਂ ਆਪਣੇ ਭਾਸ਼ਣ ਦੇ ਵਿੱਚ, ਉੱਥੇ ਹੀ ਜਿਹੜਾ ਹੈ ਐਤਕੀ ਫਿਰ ਤੋਂ ਜਿਹੜਾ ਹੈ 6 ਸਾਲਾਂ ਬਾਅਦ ਦੁਬਾਰਾ ਤੋਂ ਜਿਹੜਾ ਹੈ ਮਿਠਾਈਆਂ ਦਾ ਆਦਾਨ ਪ੍ਰਦਾਨ ਐਤਕੀ ਫਿਰ ਤੋਂ ਜਿਹੜਾ ਹੈ ਬਾਗਾ ਅਟਾਰੀ ਬਾਰਡਰ ਤੇ ਨਹੀਂ ਦੇਖਣ ਨੂੰ ਮਿਲੇਗਾ। ਨਾਲ ਹੀ ਜਿਹੜਾ ਹੈ ਸੂਬੇ ਪੱਧਰ ਤੇ ਜਿਹੜੇ ਹੈ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਜਿਹੜਾ ਹੈ ਫਲੈਗ ਹੋਸਟਿੰਗ ਕੀਤੀ ਜਾ ਰਹੀ ਹੈ ਤੇ ਜਿਹੜਾ ਹੈ ਇੰਡੀਪੈਂਡੈਂਸ ਡੇ ਮਨਾਇਆ ਜਾ ਰਿਹਾ। ਉੱਥੇ ਹੀ ਅਸੀਂ ਮੌਜੂਦ ਹਾਂ ਸੀਨੀਅਰ ਸਿਟੀਜ਼ਨ ਕੌਂਸਲ ਦੇ ਵਿਖੇ, ਜਿੱਥੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਦੇ ਵੱਲੋਂ ਜਿਹੜਾ ਹੈ ਇੰਡੀਪੈਂਡੈਂਸ ਡੇ ਦੇ ਉੱਤੇ ਜਿਹੜਾ ਹੈ ਪਰਫਾਰਮੈਂਸ ਦਿੱਤੀ ਜਾ ਰਹੀ ਹੈ ਤੇ ਰਾਸ਼ਟਰ ਗੀਤ ਦੇ ਉੱਤੇ ਝੂਮਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਨੇ ਕਿਸ ਤਰੀਕੇ ਤਿਰੰਗੇ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਸਵੇਰ ਤੋਂ ਹੀ ਜਿਹੜਾ ਹੈ ਪਰਫਾਰਮੈਂਸ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਕਾਫੀ ਜਿਹੜਾ ਹੈ ਸੋਹਣੀ ਜਿਹੜੀ ਹੈ ਦ੍ਰਿਸ਼ ਇੱਥੇ ਦੇਖਣ ਨੂੰ ਮਿਲ ਰਿਹਾ। ਛੋਟੇ ਛੋਟੇ ਜਿਹੜੇ ਬੱਚੇ ਨੇ ਉਹਨਾਂ ਦੇ ਵੱਲੋਂ ਜਿਹੜੀ ਹੈ ਰਾਸ਼ਟਰੀ ਗੀਤਾਂ ਦੇ ਉੱਤੇ, ਰਾਸ਼ਟਰੀ ਗਾਨ ਦੇ ਉੱਤੇ ਤੇ ਪਰਫਾਰਮੈਂਸ ਦਿੱਤੀ ਜਾ ਰਹੀ ਹੈ, ਜਿੱਥੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਜਿਹੜੇ ਮੈਂਬਰਸ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਕਾਫੀ ਸੋਹਣਾ ਜਿਹੜਾ ਹੈ ਮੈਸੇਜ ਉਹਨਾਂ ਦੇ ਵੱਲੋਂ ਦਿੱਤਾ ਗਿਆ। ਸੋ ਤੁਸੀਂ ਕਿਸ ਤਰੀਕੇ ਦਾ ਇੰਡੀਪੈਂਡੈਂਸ ਡੇ ਇੰਜੋਏ ਕਰ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਦੇਖਦੇ ਰਹੋ Ludhiana Live। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।